ਆਹ ਫਰਕ ਹੁੰਦਾ ਸੱਜਣੋ ਸੇਠਾਂ ਦੀ ਤੇ ਜੱਟਾਂ ਦੀ ਸੋਚ ਦਾ। ਜੱਟ ਸੰਦ ਲਿਆਊ, ਸਾਰਾ ਸਾਲ ਗਲੀ ਤਾਂ ਜਾਊ, ਪਰ ਆਹ ਕੰਮ ਨਹੀਂ ਲੈ ਸਕਦਾ। ਬਾਈ ਨੇ 100-150 ਸੰਦ ਖਰੀਦਿਆ, ਆਮ ਜ਼ਿਮੀਂਦਾਰ ਨਾਲੋਂ ਜ਼ਿਆਦਾ ਕਮਾਈ ਵੀ ਕਰੀ ਜਾਂਦਾ ਤੇ 25-30 ਪਿੰਡਾਂ ਦੇ ਜ਼ਿਮੀਂਦਾਰ ਐ ਸੌਖੇ ਕੀਤੇ ਪਏ ਆ, ਕਿਉਂਕਿ ਸੰਦ ਸਾਨੂੰ ਚਾਹੀਦਾ ਹੁੰਦਾ ਸਾਰੇ ਸਾਲ ਬਾਅਦ 5 ਘੰਟਿਆਂ ਵਾਸਤੇ ਤੇ ਸਾਨੂੰ ਲਾਉਣਾ ਪੈਂਦਾ 3-4 ਲੱਖ ਰੁਪਈਆ। ਆ ਸੇਠ MLA ਜਿੰਨਾ ਹਲਕਾ ਕਵਰ ਕਰੀ ਬੈਠਾ ਸੱਜਣੋ। ਆਜੋ, ਕਿਹੜੇ ਪਿੰਡ ਦਾ, ਕਿਰਾਏ ਤੇ ਸੰਦ ਦਿੰਦਾ, ਮਿਲਦੇ ਆ। ਪਿੰਡ ਸੰਦੇ ਹਾਸ਼ਮ ਦੇ ਵਿੱਚ ਮੈਂ ਆਇਆ, ਫਿਰੋਜ਼ਪੁਰ ਏਰੀਏ ਦਾ ਪਿੰਡ ਹੈ ਤੇ ਬਾਈ ਨਾ ਰਿੰਕੂ ਰੋੜਾ ਮੇਰੇ ਨਾਲ। ਆ ਨਾ ਸੰਦ ਦੋ ਤਿੰਨ ਗਡਾਉਣ ਭਰੇ ਖੜੇ ਆ, ਤੁਸੀਂ ਸੰਦ ਦੇਖੋ। ਖੇਤੀ ਨਹੀਂ ਕਰਦਾ ਆਪ, ਥੋੜੀ ਕਰਦਾ, ਪਰ ਨਾ ਇਹ ਸੰਦ ਸਾਰੇ ਬਾਈ ਕਿਰਾਏ ਤੇ ਦਿੰਦਾ। ਜਿੰਨੇ ਵੀ ਤੁਸੀਂ ਸੰਦ ਦੇਖੋਗੇ ਨਾ, ਇਹ ਕਿਰਾਏ ਤੇ ਦਿੰਦਾ। ਤੇ ਤੁਸੀਂ ਇੱਕ ਗੱਲ ਦੇਖੋ ਵੀ ਇੱਕ ਜ਼ਿਮੀਂਦਾਰ ਨੂੰ ਸਾਰੇ ਸਾਲ ਦੇ ਵਿੱਚ 5 ਲੱਖ ਵਾਲੇ ਸੰਦ ਦੀ ਇੱਕ ਦਿਨ ਹੀ ਲੋੜ ਹੁੰਦੀ ਆ, ਤੇ ਉਹ ਇੱਕ ਦਿਨ ਦੀ ਖਾਤਰ ਨਾ 5 ਲੱਖ ਰੁਪਈਆ ਲਾ ਸਕਦਾ ਹੁੰਦਾ ਤੇ ਨਾ ਫਿਰ ਉਹਦਾ ਇੱਕ ਦਿਨ ਦੇ ਸੰਦ ਤੋਂ ਬਿਨਾਂ ਸਰਦਾ ਹੁੰਦਾ। ਉਹਦੇ ਵਾਸਤੇ ਆਪਾਂ ਕਹਿ ਸਕਦੇ ਵੀ ਸਭ ਤੋਂ ਵਧੀਆ ਕੰਮ ਬਾਈ ਨੇ, ਰਿੰਕੂ ਰੋੜੇ ਨੇ ਕੀਤਾ। ਇੰਨੇ ਸੰਦ ਆ ਘੱਟੋ ਘੱਟ ਬਾਈ ਕੋਲੇ 100 150, ਕਿੰਨਾ ਹੋਊਗਾ ਬਾਈ?
150 ਉੱਤੇ ਆ ਜੀ।
150 ਤੋਂ ਉੱਤੇ ਸੰਦ ਆ। ਤੁਸੀਂ ਇਹ ਦੇਖੋ, ਤਿੰਨ ਚਾਰ ਗਡਾਉਣ ਭਰੇ ਪਏ ਆ। ਬਾਈ, ਮੂਹਰੇ ਆ ਗਿਆ ਸੀਜ਼ਨ, ਆਲੂ ਲੱਗਦੇ ਤੁਹਾਡੇ ਏਰੀਏ 'ਚ?
ਹਾਂਜੀ ਹਾਂਜੀ, ਬਹੁਤ ਜੀ, ਬਹੁਤ ਜੀ।
ਆ ਟਟੂਕੇ ਵੀ ਰੱਖੇ ਆ ਨਾਲ, ਇਹ ਵੀ ਕਿਰਾਏ ਤੇ ਦੇ ਦੇਣਾ?
ਹਾਂਜੀ, ਇਹ ਬਾਹਰ ਦਾ ਇਟਲੀ ਦਾ, ਇਹ ਬਾਹਰ ਦਾ ਇੰਡੀਅਨ ਆ, ਇਹ ਬਾਹਰ ਦਾ ਇਟਲੀ ਦਾ, ਇਹ ਵੀ ਕਿਰਾਏ ਤੇ।
ਅੱਛਾ, ਇਹ ਵੀ ਕਿਰਾਏ ਤੇ ਦੇ ਦਿੰਦੇ ਆ। ਤੇ ਆ ਸੁਪਰ ਸੀਡਰ ਵੀ ਕਿਰਾਏ ਤੇ ਮਿਲ ਜੂਗਾ, ਟਰੈਕਟਰ ਸਣੇ ਵੀ ਮਿਲ ਜੂਗਾ ਕਿਰਾਏ ਤੇ?
ਸੁਪਰ ਸੀਡਰ ਵੀ, ਆਲੂ ਵਾਲੀਆਂ। ਨਹੀਂ ਨਹੀਂ, ਟਰੈਕਟਰ ਸਣੇ, ਬਗੈਰ ਟਰੈਕਟਰ ਤੋਂ।
ਅੱਛਾ, ਬਗੈਰ ਟਰੈਕਟਰ ਤੋਂ।
ਹਾਂਜੀ ਹਾਂ, 12 ਮਸ਼ੀਨਾਂ ਆਲੂ ਦੇ।
ਆਲੂ ਬੀਜਣ ਵਾਲੀਆਂ ਹੋ ਗਈਆਂ 12 ਮਸ਼ੀਨਾਂ ਆਲੂ ਬੀਜਣ ਵਾਲੀਆਂ ਤੁਹਾਡੇ ਕੋਲੇ।
ਹਾਂਜੀ,
ਤੇ ਤਵੀਆਂ ਦੇ ਕਿੰਨੇ ਸੈੱਟ ਆ?
ਤਵੀਆਂ ਦੇ 5 ਸੈੱਟ ਆ ਜੀ।
ਅੱਛਾ, 5 ਸੈੱਟ ਆ। 5 ਸੈੱਟ ਕਿੰਨੇ ਕਿੰਨੇ ਤਵਿਆਂ ਵਾਲੇ ਪੰਜ ਆ?
16, 18, 22,
ਮਤਲਬ ਜ਼ਿਮੀਦਾਰ ਦੇ ਲੋੜ ਦਾ
ਜੋ ਜੋ ਮੰਗਦੇ ਸ਼ਾਮ ਨੂੰ ਆ ਜਾਂਦਾ ਜੀ, ਲੋੜ ਪਵੇ ਤਾਂ
ਲੋੜ ਭਾਵੇਂ ਮੁੱਲ ਵੀ ਲੈ ਲੈਂਦੇ ਆ।
ਸ਼ਾਮ ਨੂੰ ਹੀ ਆ ਜਾਂਦਾ।
ਤੇ ਪਲੋਆਂ ਦੇ ਕਿੰਨੇ ਸੈੱਟ ਆ?
ਪਲੋਆਂ 4 ਸੈੱਟ ਆ,
ਹਾਈਡ੍ਰੋਲਿਕ ਵਾਲੇ ਕਿੰਨੇ ਤੇ ਦੂਜੇ ਕਿੰਨੇ ਆ?
2 ਹਾਈਡ੍ਰੋਲਿਕ, 2 ਦੂਜੇ।
ਦੋ ਹਾਈਡ੍ਰੋਲਿਕ ਆ, ਦੋ ਦੂਜੇ ਆ।
ਹਾਂਜੀ, ਇਹ 12 ਕੁ ਹੈਗੀਆਂ,
ਤੇ ਆ ਬੀਜਣ ਵਾਲੀਆਂ ਜ਼ੀਰੋ ਕਿੰਨੀਆਂ? ਲੈ ਪ੍ਰੀਤ ਕਰ ਗੱਲ, 12 ਕੋਈ ਦੱਸਦਾ 12 ਕੋ ਹੈ। ਤੇ ਆਹਾ ਚੋਂਜੂ
ਤਿੰਨ ਤਿੰਨ ਸੈੱਟ ਇਹ ਆ।
ਤਿੰਨ ਸੈੱਟ ਇਹ ਹੈਗੇ ਆ।
ਹਾਂਜੀ, 6 ਇਹ ਆ ਜੀ ਆਲੂ ਪੱਟਣ ਵਾਲੀਆਂ।
ਤੇ ਆਹ ਕਿੰਨੇ? 6 ਆਲੂ ਪੱਟਣ ਵਾਲੀਆਂ। ਤੇ ਰੂਟਾ ਕਟਰ
ਹਾਂਜੀ, 5 ਰੂਟਾਵੇਟਰ ਆ ਜੀ।
5 ਰੂਟਾਵੇਟਰ ਹੈਗੇ ਆ। ਤੇ ਪੰਜ ਕਿੰਨੇ ਕਿੰਨੇ ਫੁੱਟ ਸਾਰੇ ਤਰ੍ਹਾਂ ਦੇ ਆ?
7, 8, 9 ਸਾਰੇ ਹੈਗੇ ਆ।
ਤੇ ਆਹ ਤਾਂ ਦੂਜਾ ਉਹ ਤਾਂ ਮਿੱਟੀ ਸਿੱਟਣ ਵਾਲਾ, ਧਾੜਾ ਲੱਪਣ ਵਾਲਾ।
ਧੜ ਧੜ ਲੱਭਣ ਵਾਲਾ ਆ, ਖਾਦ ਖਿਲਾਰਨ ਵਾਲੀ ਜੀ।
ਤੇ ਆਹ ਕਿੰਨੇ ਆ?
ਇਹ 2 ਆ ਜੀ।
ਇਹ ਦੋ ਆ ਜਿਹੜੇ ਖਾਦ ਖਿਲਾਰਨ ਵਾਲੇ।
ਹਾਂਜੀ, ਇਹ ਸ਼ਾਮ ਨੂੰ 50 ਕਿੱਲੇ ਖਿਲਾ ਲੈਂਦੇ, ਇੱਕ ਕਿੱਲੇ ਇੱਕ ਮਸ਼ੀਨ।
ਹਾਂ, ਇਹ ਤਾਂ ਕਰ ਦਿੰਦੀ ਆ, ਇਹ ਤਾਂ ਪਾ ਦਿੰਦੀ ਆ ਬੇਲਾਂ। ਤੇ ਆਹ ਚੌਪਰ,
ਹਾਂ, ਇਹ ਦੋ ਉੱਪਰ ਆ ਜੀ।
ਦੋ ਦੋ ਚੌਪਰ ਆ। ਇਹ ਕਿਹੜੇ ਏਰੀਏ 'ਚ ਪੈਂਦਾ ਬਾਈ ਪਿੰਡ ਆ?
ਇਹ ਫਿਰੋਜ਼ਪੁਰ ਜੀਰਾ ਰੋਡ ਤੇ ਪੈਂਦਾ ਜੀ।
ਫਿਰੋਜ਼ਪੁਰ ਜੀਰਾ ਰੋਡ ਤੇ ਪਿੰਡ ਪੈ ਜਾਂਦਾ, ਕਿਉਂਕਿ ਗੱਲ ਇਉਂ ਇਹ ਸਾਰੇ ਪੰਜਾਬ 'ਚ ਤਾਂ ਤੇਰੇ ਕੰਮ ਆਉਣੇ ਨਾ, ਇਹ ਏਰੀਏ ਦੇ ਬੰਦਿਆਂ ਨੂੰ ਹੀ ਕੰਮ ਆਉਣੇ ਆ।
ਹਾਂਜੀ। ਨਹੀਂ ਨਹੀਂ ਜੀ, ਮੇਰੇ ਕੋਲ ਪੱਟੀ ਤੇ ਗਾਹਕ ਆਉਂਦੇ ਆ, ਫਰੀਦਕੋਟ, ਜੀਰਾ, ਮੱਲਾਂ ਵਾਲਾ, ਫਰੀਦਕੋਟ, ਗੁਰੂ ਸਾਹਿਬ, ਜਲਾਲਾਬਾਦ, ਮੋਗਾ, ਸਾਰੇ ਤੱਕ ਆਉਂਦੇ ਆ।
ਇੰਨੀ ਦੂਰ ਆਉਂਦੇ ਆ?
ਹਾਂਜੀ।
ਨਹੀਂ, ਇੰਨੀ ਦੂਰ ਤਾਂ ਦਾੜੀਆਂ ਮੁੱਛਾਂ ਵੱਧ ਜਾਂਦੀਆਂ ਹੋਣਗੀਆਂ, ਕਿਰਾਇਆ ਰਾਹ ਦਾ ਹੀ ਬਹੁਤ ਪੈ ਜਾਂਦਾ ਉਹ।
ਬਈ ਨਹੀਂ ਜੀ ਨਹੀਂ, ਅਸੀਂ ਰਾਤ ਨੂੰ ਪਾ ਦਿੰਦੇ, ਕੋਈ ਕਿਰਾਇਆ ਰਾਤ ਦਾ ਕੋਈ ਕਿਰਾਇਆ ਨਹੀਂ ਗਾ, ਨਾ ਜਾਣ ਦਾ ਕਿਰਾਇਆ ਨਾ ਆਉਣ ਦਾ ਕਿਰਾਇਆ, ਦਿਨ ਦਿਨ ਦਾ ਕਿਰਾਇਆ।
ਹੂੰ ਹੂੰ ਯਾਰ ਬੰਦਾ ਚੰਗਾ ਹੈ ਨਾ, ਹੈਂ? ਬੰਦਾ ਚੰਗਾ ਆ ਉਹ, ਤਾਂ ਇੰਨੀ ਸੰਗਤ ਆਈ ਆ। ਪ੍ਰੀਤ, ਬੰਦੇ ਦਿਖਾ ਕੇ ਲਿਆ, ਤੂੰ ਦੇਖ ਜਾਰੀ ਕਿੰਨੀ ਆ ਬੰਦੇ ਦੀ। ਹੈਂ, ਆ ਸਾਰੇ ਪਿੰਡ ਦੇ ਬੰਦੇ ਆਪਣੇ?
ਆ ਪਿੰਡ ਦੇ ਆ ਸਾਰੇ ਜ਼ਿਮੀਂਦਾਰ ਵਾਲੇ, ਸਾਰੇ ਜ਼ਿਮੀਂਦਾਰ।
ਹੈਂ ਯਾਰ, ਮੈਨੂੰ ਐ ਦੱਸੋ ਵੀ ਰੋੜਿਆਂ ਦੇ ਮੁੰਡੇ ਨੂੰ ਹੱਟੀ ਤੋਂ ਆਹ ਸੰਦਾਂ ਵਾਲਾ ਕਿਹਨੇ ਚਸਕਾ ਪਾਇਆ ਇੰਨੇ ਬੰਦਿਆਂ ਚੋਂ? ਕਿਹਨੇ ਰਾਏ ਦਿੱਤੀ ਤੈਨੂੰ ਵੀ ਆਹ ਸੰਦ ਲਿਆ?
ਬਸ ਬਜ਼ੁਰਗਾਂ ਨੂੰ ਲੱਗਾ ਕੀ ਕੰਮ ਲੋੜ ਚੀਜ਼ ਦਾ ਲੋੜ ਆ।
ਬਈ ਇਹਨਾਂ ਦੀ ਸੀ ਚੱਕੀ।
ਪਹਿਲਾਂ ਤੇ ਸੰਦਾਂ
ਚੱਕੀ ਆ
ਚੱਕੀ ਦੇ ਆ ਕੇ ਗੱਲ ਕਰਦੇ ਸੀਗੇ ਜਦੋਂ ਆਟਾ ਲੈਣ ਜਾਂਦੇ ਸੀ।
ਜੀ।
ਜਦੋਂ ਆਟਾ ਲੈਣ ਜਾਂਦੇ ਸੀ ਤੇ ਸੇਠ ਕੋਲੇ ਗੱਲ ਕਰਦੇ ਸੀ ਵੀ ਯਾਰ ਸੰਦਾਂ ਦੀ ਬੜੀ ਕਮੀ ਆ, ਵੀ ਇੰਨੇ ਲੱਖ ਰੁਪਈਆ ਕੋਈ ਵੀ ਸੰਦ ਲਈਏ ਹੁਣ ਲੱਖਾਂ 'ਚ ਆ, ਵੀ ਇਹਦਾ ਕੋਈ ਮਸਲਾ ਹੱਲ ਕੀਤਾ ਜਾਵੇ।
ਹੂੰ ਹੂੰ ਹੂੰ
ਜਦੋਂ ਸਾਰੇ ਬਜ਼ੁਰਗ ਜਾਂਦੇ ਸੀਗੇ, ਉੱਥੇ ਬਹਿੰਦੇ ਸੀਗੇ, ਫਿਰ ਇਹਦੇ ਡੈਡੀ ਨੂੰ ਇਹ ਸਕੀਮ ਸੇਠਾਂ ਵਾਲੀ ਫਿਰ ਉਹ ਆਈ, ਇਹਨੇ ਫਿਰ ਸੰਦ ਲਿਆਉਣੇ ਸ਼ੁਰੂ ਕਰ ਦਿੱਤੇ,
ਹੂੰ ਤੇ 100 150 ਕਰਤਾ।
ਬਹੁਤ ਜ਼ਿਆਦਾ ਕਰ ਦਿੱਤਾ। ਹਜੇ ਤਾਂ ਤੁਸੀਂ ਗੋਦਾਮ ਤੁਸੀਂ ਆਪ ਹੀ ਦੇਖੋਗੇ ਜਾ ਕੇ, ਫੁੱਲ ਆ ਸਾਰੇ।
ਪਿੰਡ ਨੂੰ ਕਿੰਨਾ ਕੁ ਸੌਖਾ?
ਬਹੁਤ ਸੌਖਾ ਜੀ। ਬਸ ਇੱਕ ਹਲ ਰੱਖੇ ਆ ਪਿੰਡ ਨੇ, ਉਹ ਇਹਨਾਂ ਨੇ ਹਲ ਨਹੀਂ ਲਿਆਂਦੇ ਗੇ, ਕਿਉਂਕਿ ਹਲ ਤਾਂ ਜ਼ਿਮੀਂਦਾਰ ਕੋਲੇ ਹੈਗੇ ਹੀ ਆ, ਬਾਕੀ ਸਾਰੇ ਸੰਦ ਇਹਨਾਂ ਕੋਲੇ ਹੀ ਆ।
ਯਾਰ ਦੇਖੋ, ਦੋ ਗੱਲਾਂ ਇਹ ਚ ਸਿੱਖਣ ਵਾਲੀਆਂ। ਇੱਕ ਤਾਂ ਇਹ ਬੰਦਾ ਪੈਸੇ ਕਮਾ ਰਿਹਾ ਤੇ ਦੂਜਾ ਸਾਰੇ ਪਿੰਡ ਦੇ ਪੈਸੇ ਬਚਾ ਰਿਹਾ।
ਬਚਾ ਲਿਆ
ਹੁਣ ਮੰਨ ਲਓ ਯਾਰ ਆਹ ਮਸ਼ੀਨ ਆਲੂ ਬੀਜਣ ਵਾਲੀ, ਇਹਦੀ ਲੋੜ ਤਾਂ ਦਿਹਾੜੀ ਆ, ਤੇ ਰੁਪਈਆ ਜਿੰਨਾ ਮੈਨੂੰ ਮੈਂ ਤਾਂ ਇਹ 4 ਲੱਖ ਦੀ ਹੋਊ।
ਹਾਂ ਹਾਂਜੀ,
ਹੈਂ? ਤੇ 4 ਲੱਖ ਰੁਪਈਏ ਦੀ ਮਸ਼ੀਨ ਆ, ਹੁਣ ਇੱਕ ਦਿਨ ਦੀ ਖਾਤਰ 4 ਲੱਖ ਕੌਣ ਲਾਵੇ ਬਈ? ਤੇ ਕਿਰਾਇਆ ਜੇ ਬਾਹਲੇ ਤੋਂ ਬਾਹਲਾ ਵੀ ਕਿੰਨਾ, 500 ਘੰਟੇ ਦਾ?
4-5 ਹਜ਼ਾਰ ਰੁਪਏ ਦਿਹਾੜੀ। ਬੜੇ ਵੱਡੇ ਨਵਾਂ ਮਾਡਲ, ਟੌਪ ਮਾਡਲ ਜਿਹੜੇ 2.5-3 ਲੱਖ ਵਾਲੀ, ਜਿਹੜੀ ਲੱਖ ਵਾਲੀ ਉਹਦੇ 2000 ਕਿਰਾਇਆ।
ਹਾਂ ਹਾਂ, ਤੇ 2000 ਦੇ ਕੇ ਹਟੇ ਮਿਟੇ।
ਹਟੇ ਬੇਟੇ,
ਹੈਂ,
ਨਾ ਧੋਣ ਦੀ ਲੋੜ ਨਾ
ਕੋਈ ਟੈਨਸ਼ਨ।
ਨਾ ਧੋਣੀ ਨਾ ਸਾਂਭਣੀ ਨਾ ਮੁੜ ਕੇ ਬਿੱਲੀਆਂ ਸੂਈ ਜਾਂਦੀਆਂ ਘਰੇ ਖੜੀ ਚ।
ਬਾਕੀ ਬਈ ਇਹਨਾਂ ਦੀ ਸਰਵਿਸ ਵੀ ਮਗਰ ਵੀ ਜਾਂਦੇ ਆ,
ਮਿਸਤਰੀ ਸਾਡੇ ਕੋਲ ਆਪਦਾ ਰਹਿ ਜਾਵੇ, ਨਾਲ 19 ਕਰੋੜ ਰੁਪਏ ਮਗਰੇ ਹੀ
ਅੱਛਾ
ਆਵੇ ਮਿਸਤਰੀ ਆ
ਜਦੋਂ ਫੋਨ ਕੋਈ ਆਉਂਦਾ
ਆਵੇ,
ਕੋਲੇ ਆ।
ਅੱਛਾ,
ਨਾਲ ਹੀ ਪਹੁੰਚ ਜਾਂਦਾ
ਵੀ ਮਗਰ ਵੀ ਜਾਣਾ ਇਹਨਾਂ ਨੇ, ਇਹ ਨਹੀਂਗਾ
ਇੰਜੀਨੀਅਰ।
19 ਕਰੋੜ ਰੁਪਏ ਦੇ ਨਾਲ ਹੀ
ਵੀ ਚੁਕਾ ਕੇ ਸੰਗ ਤੋਰਤਾ ਤੇ ਮਗਰ ਨਹੀਂ, ਇਹਨਾਂ ਨੇ ਮਗਰ ਪਹੁੰਚਦੇ ਆ ਜੇ ਕੋਈ ਪ੍ਰੋਬਲਮ ਆਉਂਦੀ ਆ।
ਫੁੱਲ ਸਰਵਿਸ ਆ ਮਗਰ।
ਯਾਰ ਤੂੰ ਦੇਖ ਲੈ ਪ੍ਰੀਤ, 150 ਸੰਦ ਰੱਖਿਆ, ਦਿਮਾਗ ਦੇਖ ਬੰਦੇ ਦਾ ਯਾਰ, ਕਮਾਲ ਆ। ਤੇ ਪਿੰਡ 'ਚ ਆਪਾਂ ਕਹਿ ਲਈਏ ਵੀ ਆਪਣੇ ਆਪ 'ਚ ਸੁਸਾਇਟੀ ਆ, ਜਿਵੇਂ ਆਮ ਸੁਸਾਇਟੀਆਂ 'ਚ ਹੁੰਦਾ
ਬਹੁਤ ਬਹੁਤ ਹਾਂਜੀ ਹਾਂਜੀ, ਬਸ ਬਸ
ਬਸ ਸੋਸਾਇਟੀ ਆ ਜੀ।
ਹਨਾ, ਇਹ ਸੁਸਾਇਟੀ ਆ ਬੰਦਾ ਹਨਾ ਇਲਾਕੇ 'ਚ।
ਪਿੰਡ 'ਚ ਨਹੀਂ, ਇਲਾਕੇ 'ਚ ਆ ਜੀ, ਸਾਰੇ ਇਲਾਕੇ
ਇਲਾਕੇ 'ਚ
ਨੇੜੇ ਨੇੜੇ ਵਾਲੇ 5-6 ਪਿੰਡ ਤਾਂ ਮੌਜ ਕਰਦੇ ਆ।
ਮੈਂ ਕਿਹਾ ਜੀ 50-60 ਪਿੰਡ ਆ, 50-60 ਪਿੰਡ ਆ।
ਨਾ ਨਾ
ਇੱਥੋਂ ਲੈ ਕੇ ਤਲਵੰਡੀ ਜੀਰੇ ਤੱਕ ਜੀ।
30 ਕਿਲੋਮੀਟਰ ਏਰੀਆ ਕਵਰ ਕੀਤਾ ਹੈ ਜੀ।
ਮੱਲਾਂ ਵਾਲਾ ਮਮਦੋਟ ਤੱਕ।
ਹਾਂ,
ਗੁਰੂ ਸਾਹਿਬ, ਮੋਗਾ, ਜੀਰਾ, ਬਹਿਕਾਂ, ਮੋਗੇ ਤੱਕ ਆਉਂਦੇ ਆ, ਮੋਗੇ ਮਸ਼ੀਨ ਆਪਣੀ, ਮੋਗੇ ਤੱਕ ਗਾਹਕ ਆਉਂਦੇ ਮੇਰੇ ਕੋਲ।
ਦੇਖ ਲੈ ਯਾਰ।
ਅਗਲਾ ਕਹਿੰਦਾ 2-2.5 ਲੱਖ ਲਾਵਾਂਗੇ, ਉੱਥੋਂ ਲੈ ਜਾਈਏ 5000 ਚ।
ਤੇ ਨਹੀਂ, ਜੇ ਹੁਣ ਮੰਨ ਕੇ ਚੱਲ ਕੋਈ ਆਲੂ ਬੀਜਣ ਵਾਲਾ ਪਾ ਕੇ ਲੈ ਗਿਆ ਤੇ ਮੁੜ ਕੇ ਮੁੜਿਆ ਹੀ ਨਾ ਉਹ, ਤੇ ਤੂੰ ਕਿਰਾਇਆ ਹੀ ਲਿਖੀ ਗਿਆ ਇਕੱਲਾ।
ਉਹ ਨਹੀਂ ਬਈ, ਆਧਾਰ ਕਾਰਡ ਲਈਦਾ ਹੁਣ, ਆਧਾਰ ਕਾਰਡ ਲਈਦਾ ਬਾਹਰਲੇ ਬੰਦੇ ਦਾ,
ਹਾਂ,
ਬਾਕੀ ਬਾਈ ਜੀ ਇਹਨਾਂ ਦੇ ਕੈਮਰੇ ਲੱਗੇ ਆ, ਉਹਦੀ ਰਿਕਾਰਡਿੰਗ ਸਾਰੀ
ਤੇ ਮੋਬਾਈਲ ਨੰਬਰ, ਦੋ ਦੋ ਮੋਬਾਈਲ ਨੰਬਰ ਲਈਦੇ, ਆਧਾਰ ਕਾਰਡ ਲਈਦੇ ਆ, ਲੈ ਜਾ।
ਹੂੰ ਵੀ ਬੰਦਾ ਗਲਤ ਬੰਦੇ ਐਵੇਂ ਹੋਇਆ ਕਿਤੇ ਵੀ?
ਹਾਂ, ਹੋਇਆ ਹੋਇਆ ਜੀ, ਹੋਇਆ, ਲੱਭ ਲਿਆ ਸੀ ਫਿਰ ਅਸੀਂ, ਕੈਮਰਾ ਸੀਗੇ, ਲੱਭ ਲਿਆ।
ਹੈਂ, ਅੱਛਾ ਲੱਭ ਲਿਆ। ਅੱਛਾ, ਐਵੇਂ ਹੋ ਸਕਦਾ ਯਾਰ, ਮੈਨੂੰ ਐਂ ਡਰ ਜਿਹਾ ਲੱਗਦਾ ਨਾ ਵੀ 30ਵੇਂ ਪਿੰਡ ਚ ਹੁਣ ਆਪਾਂ ਕਿਹਨੂੰ ਜਾਣਦੇ ਆ ਬਾਈ?
ਹਾਂ, ਹੋ ਸਕਦਾ, ਹੋ ਸਕਦਾ ਜੀ।
ਬਿਲਕੁਲ ਜੀ ਬਿਲਕੁਲ।
ਜਾਂ ਜ਼ਿੰਮੇਵਾਰੀ ਪਵਾ ਲੈਂਦੇ ਹੋਵੋਗੇ?
ਨਹੀਂ ਜੀ, ਆਧਾਰ ਕਾਰਡ ਲਈਦਾ, ਆਧਾਰ ਕਾਰਡ ਲੈ,
ਆਧਾਰ ਕਾਰਡ ਲੈ ਲਿਆ ਬਸ।
ਅੱਛਾ,
ਆਧਾਰ ਕਾਰਡ ਲੈ ਲਈਦਾ, ਫੋਟੋ ਖਿੱਚ ਲਈ, ਕੈਮਰੇ ਲੱਗੇ ਬਾਕੀ।
ਇਹ ਵੀ ਗੱਲ ਆ,
ਆਧਾਰ ਕਾਰਡ ਤਾਂ ਜ਼ਰੂਰੀ ਹੈ ਨਾ।
ਆਧਾਰ ਕਾਰਡ ਜ਼ਰੂਰੀ ਆ। ਮੇਰੇ ਮਨ ਚ ਆਉਂ ਆ ਨਾ ਵੀ ਥੋੜਾ ਜਿਹਾ ਹਨਾ ਵੀ ਇੱਕ ਡਾਊਟ ਆਉਂਦਾ, ਹੁਣ ਇਹਦੀ ਕਿਹੜਾ ਕਾਪੀ ਆ ਕੋਈ, ਲੋਹਾ ਅਗਲੇ ਵਾਸਤੇ ਤਾਂ, ਤੇ ਅਗਲਾ ਪਾ ਕੇ ਭਜਾ ਕੇ ਲੈ ਜੇ।
ਹਾਂਜੀ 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 ਹਾਂਜੀ,
ਕਿਹੜਾ ਮੈਂ ਸਾਡੇ ਪਿੰਡੋਂ ਦਵਾਤਾ ਸੀ, ਮੁੜ ਕੇ ਮਸਾਂ ਵੜਾ ਕੇ ਦਿੱਤੀ ਮਸ਼ੀਨ, ਮੈਨੂੰ ਤਾਂ ਪਤਾ ਹੈ।
ਹੋਈ ਨਾ ਜੀ, ਹੋਈ ਤਾਂ ਸਾਡੇ ਨਾਲ
ਹੈਂ,
ਇਹਦਾ ਵੀ ਰੰਗ ਕਰਤਾ ਸੀ ਜਾਂਦਿਆਂ ਨੂੰ ਉਹਨਾਂ ਨੇ।
ਹੋਇਆ ਜੀ ਇੱਕ ਵਾਰੀ।
ਹਾਂ
ਨਵੀਂ ਮਸ਼ੀਨ ਪਹਿਲੇ ਦਿਨ ਹੀ,
ਯਾਰ ਰੰਗ ਹੋ ਗਿਆ, ਮਿਲ ਗਿਆ, ਰੰਗ ਹੋ ਗਿਆ।
ਰੰਗ ਕਰਤਾ ਸੀ ਜਾਂਦੇ।
ਪਹਿਲੇ ਦਿਨ ਹੀ, ਪਹਿਲੇ ਦਿਨ ਹੀ।
ਪੱਟੀ ਪਹੁੰਚ ਗਈ ਸੀਗੀ। ਇਹ ਘੰਟਾ ਲੇਟ ਜਾਂਦੇ ਲੱਭਣਾ ਹੀ ਨਹੀਂ।
ਹਾਂ, ਰੰਗ ਕਰਤਾ, ਚੱਲ ਕੋਈ ਨਾ, ਰੰਗ ਹੋ ਗਿਆ ਜਾਣੀ ਦਾ।
ਰੰਗ ਕਰਤਾ ਜਾਂਦੇ।
ਹਾਂ ਚੱਲ ਵਧੀਆ ਯਾਰ ਬਾਈ, ਤੇਰਾ ਕੰਮ ਮੈਨੂੰ ਸੱਚੀ ਬਹੁਤ ਚੰਗਾ ਲੱਗਿਆ। ਤੇਰੇ ਹੋਰ ਵੀ ਬਾਕੀ ਦੇ ਗਡਾਉਣ ਵੀ ਸਾਨੂੰ ਦਿਖਾ, ਕਿੰਨੇ ਕੁ ਸੰਦ ਪਏ।
ਉਹ ਟਰੈਕਟਰ ਵੀ ਟੁੱਟਾ ਲਿਆਏ ਨਾਲੇ।
ਚਲੋ ਜੀ, ਚਲੋ ਜੀ, ਚਲੋ ਜੀ,
ਚੱਲ ਪ੍ਰੀਤ, ਉਹ ਵੀ ਬਾਕੀ ਵੀ ਤੈਨੂੰ ਦਿਖਾ ਕੇ ਲਿਆਉਣਾ। ਚਲੋ।
ਚਲੋ।
ਤੇ ਸੇਠ, ਜੇ ਮੰਨ ਲਓ ਸੰਦ ਵਿਗੜ ਗਿਆ, ਫਿਰ ਉਹਦਾ ਘੰਟਾ ਵਿੱਚੋਂ ਕੱਟੋਗੇ?
ਹਾਂਜੀ ਹਾਂਜੀ, ਉਹਦਾ ਕੋਈ ਪੈਸਾ ਨਹੀਂ ਗਾ, ਕੋਈ ਪੈਸਾ ਨਹੀਂ ਹੁੰਦਾ, ਨਾ ਜੀ ਨਾ।
ਉਹਦੇ ਪੈਸੇ ਨਹੀਂ ਲੈਂਦੇ? ਉਹਦੇ ਪੈਸੇ ਨਹੀਂ ਲੈਂਦੇ? ਤੇ ਇੱਕ ਜੇ ਬਾਈ ਚਾਂਸ ਮੰਨ ਕੇ ਚਲੋ ਵੀ ਬੰਦੇ ਨੇ ਲੈ ਕੇ ਜਾਣਾ ਸੰਦ, ਤੇ ਉਹ ਬੁੱਕ ਕਿਵੇਂ ਕਰਾਵੇ, ਵੀ ਕਿੰਨਾ ਚਿਰ ਪਹਿਲਾਂ ਬੁੱਕ ਕਰਾਵੇ?
ਅਸੀਂ ਜਿਵੇਂ ਸੀ ਆਲੂ ਸੀਜ਼ਨ ਆ, ਉਹ 2-4 ਦਿਨ ਪਹਿਲਾਂ ਬੁੱਕ ਕਰਾਵੇ, ਜੇ ਨਿੱਕਾ ਫੁਟਕਾ ਤਾਂ ਚੱਲੀ ਜਾਂਦਾ ਜੀ, ਮੌਕੇ ਤੇ ਵੀ ਚੱਲੀ ਜਾਂਦਾ।
ਵੀ ਜਿਵੇਂ ਤਵੀਆਂ ਪਾਉਣੀਆਂ, ਰੀਪਰ ਪਾਉਣਾ, ਉਹੋ ਜਿਹੀ ਚੀਜ਼ ਬੁੱਕ, ਉਹ ਡੰਗ ਦਿਹਾੜੀ ਪਹਿਲਾਂ, ਜਿਵੇਂ ਆਲੂਆਂ ਦੀ ਬਿਜਾਈ ਬਜੂਈ ਵਾਲੀ ਮਸ਼ੀਨ, ਉਹ 5-4 ਦਿਨ ਪਹਿਲਾਂ ਦੱਸ ਦੇ।
ਹਾਂ, ਉਹ ਦਿਹਾੜੀ 2 ਦਿਨ ਪਹਿਲਾਂ ਹੀ, 1-2 ਦਿਨ ਪਹਿਲਾਂ, 2 ਦਿਨ 3 ਦਿਨ, ਉਹ 5-4 ਦਿਨ ਪਹਿਲਾਂ। ਹਾਂਜੀ ਹਾਂਜੀ, ਮੌਕੇ ਤੇ ਨਹੀਂ ਜੀ,
ਹੈਂ, ਮੌਕੇ ਤੇ ਨਾ ਦੱਸੇ, ਮੌਕੇ ਤੇ ਪੁੱਛ ਲੇ, ਪਰ ਮੌਕੇ ਤੇ ਗਾਰੰਟੀ ਨਹੀਂ ਮਿਲਣੀ।
ਹੋ ਜਾਂਦੀ ਕਈ ਵਾਰੀ। ਹਾਂ, ਕਈ ਵਾਰੀ ਸਿੱਧੀਆਂ ਮੌਕੇ ਨਵੀਆਂ ਮੰਗਾ ਦਿੰਦੀਆਂ ਜੇ ਸੀਜ਼ਨ ਬਾਹਲਾ ਹੋਵੇ।
ਤੇ ਇੱਕ ਮੈਨੂੰ ਹੋਰ ਦੱਸ ਦੇ ਗੱਲ, ਹੁਣ ਜੇ ਮੰਨ ਲਾ ਬੰਦੇ ਨੇ ਬੁੱਕ ਕਰਾਤੀ ਮਸ਼ੀਨ ਤੈਨੂੰ, ਮੈਂ ਤੈਨੂੰ ਕਹਤਾ ਵੀ ਮੈਨੂੰ 25 ਤਰੀਕ ਨੂੰ ਮਸ਼ੀਨ ਚਾਹੀਦੀ ਹੈ, ਤੇ ਜੇ ਉਹ ਲੈਣ ਨਾ ਆਇਆ ਉੱਤੇ?
ਹਾਂਜੀ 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 ਹਾਂਜੀ, ਲੈਣਾ ਸਾਈ ਖਤਮ ਹੁੰਦੀ ਜੀ।
ਅੱਛਾ, ਤੂੰ ਸਾਈ ਪਾਉਣੀ ਆ।
ਹਾਂ
ਆਹੋ, ਫਿਰ ਆਹ ਤਾਂ ਕੋਈ ਗੱਲ ਤਾਂ ਬਣੀ ਨਾ। ਆਹ ਹੈਂ ਬਾਈ, ਅਗਲਾ
ਹਾਂਜੀ ਹਾਂਜੀ,
ਸਾਈ ਪਵਾ ਕੇ ਬੁਕਿੰਗ ਹੋਣੀ ਹੈ।
ਤਾਂ ਊਈਂ ਦਿਹਾੜੀ ਮਰਵਾ ਦੇਵੇ ਬੰਦੇ ਦੀ।
ਨਹੀਂ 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 ਨਹੀਂ, ਸਾਈ ਪਵਾ ਕੇ ਜੀ।
ਹਾਂ, ਛੋਟਾ ਸੰਦ ਆ ਕੋਈ, ਉਹਦੀ ਤਾਂ ਸਾਈ ਪਾਉਣ ਦੀ ਲੋੜ ਨਹੀਂ।
ਹਾਂ
ਜੇ ਕੋਈ ਵੱਡਾ ਜਿਵੇਂ ਆਲੂ ਵਾਲੀਆਂ ਹੋ ਗਈ ਮਸ਼ੀਨ, ਹਾਂ, ਜਿਹਦੀ 5000 ਦਿਹਾੜੀ ਆ, ਉਹਦੇ ਵਿੱਚੋਂ 1000 ਰੁਪਈਆ ਉਹਨੂੰ ਪਾਉਣਾ ਪਊ।
ਆਹੋ, ਜਿਹਦੀ 5000 ਦਿਹਾੜੀ ਆ,
2500 ਅੱਧ ਪਹਿਲਾਂ।
ਕੋਈ ਨਹੀਂ, ਕੋਈ
2500, ਚੱਲ 2500 ਕਰਤਾ ਬਾਈ ਨੇ, ਅਸੀਂ 2000 ਕਰਾ ਦਿੰਦੇ, ਦੋ ਹੀ ਪਾਉਂਗੇ।
ਕੋਈ ਗੱਲ, ਕੋਈ ਗੱਲ ਨਹੀਂ ਜੀ।
ਹਾਂ, ਦੋ ਹੀ ਕਰਾ ਦਿੰਦੇ, ਉਹ ਤਾਂ ਜਿਹਨੇ ਤਾਂ ਦੇਣੇ ਉਹ ਤਾਂ ਸਾਰੇ ਦੇਣੇ ਹੀ ਆ, ਉਹ ਤਾਂ
ਹਾਂਜੀ,
ਬਾਕੀ ਯੋਗਦਾਨ ਵੀ ਪਿੰਡ 'ਚ ਪਾਉਂਦੇ ਆ ਇਹ ਸੇਠ।
ਆਥਣੇ ਕੀ ਸਵੇਰੇ ਕੀ। ਹਾਂ ਹੂੰ
ਜਿਵੇਂ ਦਿੱਲੀ ਧਰਨਾ ਤੇ ਜਾਣਾ ਸੀਗਾ, ਉਧਰੋਂ ਧਰਨਾ ਲੱਗ ਗਿਆ ਦਿੱਲੀ, ਇੱਥੋਂ ਟਰੈਕਟਰ ਜਾਣਾ ਸੀਗਾ, ਕੋਈ ਜ਼ਿਮੀਂਦਾਰ ਤੁਰ ਕੇ ਰਾਜੀ ਨਹੀਂ ਸੀ।
ਹੂੰ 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 ਹੂੰ
ਸੇਠ ਤੁਰਿਆ ਨਾਲ ਨਾਲ ਬਰੋਬਰ ਗਿਆ ਦਿੱਲੀ, ਧਰਨੇ ਦੇ
ਹੂੰ
ਸਾਡਾ ਆਪਣਾ ਟਰੈਕਟਰ ਮੈਂ ਲਗਾਇਆ ਜੀ,
ਵਿੱਚ ਰਿਹਾ।
ਆਏਂ ਨਹੀਂ ਵੀ ਇਹ ਸੰਦ ਹੀ ਇਕੱਲਾ, ਇਹ ਸਪੋਰਟ ਵੀ ਪਿੰਡ ਵੱਲੋਂ ਜੋ ਵੀ ਗੁਰਦੁਆਰੇ ਦੀ ਸੇਵਾ ਜਾਂ ਕਿਸੇ ਪਾਸਿਓਂ ਕੋਈ ਆ ਕੇ ਇਹਨੂੰ ਕਹਿੰਦਾ ਉਹਦੀ ਹਾਂ, ਮਦਦ ਵੀ ਕਰਦਾ।
ਹਰੇਕ ਨਾਲ ਹੀ ਖੜਦਾ।
ਇਹ ਨਹੀਂਗਾ ਵੀ ਇਕੱਲੇ ਸੰਦਾਂ ਤੇ ਵੀ ਸੇਠ ਦਾ ਕੰਮ ਆ, ਇਹ ਜੱਟਾਂ ਵਾਲਾ ਕੰਮ ਆ।
ਨਾਲੇ ਪਿੰਡ ਦਾ ਕੰਮ ਹਾੜੀ ਸਾਉਣੀ।
ਹਾਂ ਹਾਂ, ਇਹ ਉਹ ਨਹੀਂਗਾ ਵੀ ਇੱਕ।
ਨਹੀਂ, ਠੀਕ ਹੈ, ਬਹੁਤ ਚੰਗੀ ਗੱਲ ਆ। ਹਾਂ, ਫਿਰ ਦੁਨੀਆ ਦੇ ਵਿੱਚ ਰਿਹਾ ਤਾਂ ਆਈਂ ਜਾਂਦਾ।
ਹਾਂ, ਵੀ ਦਾਨੀ ਵੀ ਆ। ਦੂਜਾ ਇਹਦਾ ਬ੍ਰਦਰ ਆ ਜਿਹੜਾ ਆਸਟ੍ਰੇਲੀਆ ਦੇ ਵਿੱਚ ਆ ਉਹ ਉੱਥੇ ਸੈੱਟ ਹੋ ਗਿਆ, ਛੋਟਾ ਇਸ ਤੋਂ।
ਜੀ।
ਤੇ ਬਾਕੀ ਇਹ ਆ ਤੇ ਸੇਠ ਨੇ ਇਹਨੂੰ ਇੱਥੇ ਸੈੱਟ ਕਰਤਾ।
ਚੱਲ ਸ਼ੁਕਰ। ਇਹ ਅਸਲ ਦੇ ਵਿੱਚ ਇਹਦਾ ਡੈਡੀ ਬੜਾ ਸਿਆਣਾ।
ਹਾਂ, ਉਹ ਫਿਰ ਉਮਰ ਲੰਘੀ ਹੁੰਦੀ ਹੈ ਜੀ।
ਉਹ ਬੜਾ
ਉਹਦੀ ਫਿਰ ਉਮਰਾਂ ਉਸ ਹਿਸਾਬ ਨਾਲ ਤੁਸੀਂ ਆਪ ਹੀ ਦੇਖ ਲਓ।
ਉਹ ਮੈਨੂੰ
ਕੰਮ ਚਲਾਉਣ ਵਾਲਾ ਤਾਂ ਇਹਦਾ ਡੈਡੀ ਆ।
ਹਾਂ, ਉਹ ਬੰਦਾ ਬਹੁਤ ਸਿਆਣਾ।
ਸਲਾਹ ਤਾਂ ਉਹਦੇ ਕੋਲ ਹੀ ਦਿੰਦੇ ਸੀ ਲੋਕ ਆ ਕੇ, ਜਦੋਂ ਦੱਸਦੇ ਸੀ ਵੀ ਸੰਦਾਂ ਦੀ ਕਮੀ ਆ। ਸੰਦ ਪੂਰੇ ਤਾਂ ਸੇਠ ਨੇ ਹੀ ਮੁੜ ਕੇ ਕਰਨੇ ਸ਼ੁਰੂ ਕੀਤੇ, ਇਹ ਤਾਂ ਬਾਅਦ ਵਿੱਚ।
ਇਹਨੂੰ ਤਾਂ ਬਣੀ ਬਣਾਈ ਮਿਲ ਗਿਆ।
ਬਣੀ ਬਣਾਤੀ ਆ, ਬਸ ਇਹ ਚਲਾਉਣਾ।
ਵੈਸੇ ਜਵਾਕ ਬਣਿਆ ਬਣਾਇਆ ਵੀ ਸਾਂਭ ਲਿਓ, ਉਹ ਵੀ ਸਿਆਣਾ ਹੀ ਹੁੰਦਾ।
ਨਹੀਂ, ਸਾਂਭੀ ਬੈਠਾ ਜੀ। ਜੇ 50 ਸੰਦ ਇਹਦੇ ਡੈਡੀ ਨੇ ਕੀਤੇ ਨਾ, 100 ਸੰਦ ਇਹਨੇ ਲਿਆ ਕੇ ਹੁਣ ਖੜਾ ਕਰ ਦਿੱਤਾ। ਤੇ ਹਜੇ ਵੀ ਜਿਵੇਂ ਜਿਵੇਂ ਨਵੀਂ ਨਵੀਂ ਕੋਈ ਕੰਪਨੀ ਕੱਢ ਰਹੀ ਆ, ਨਾਲ ਦੀ ਨਾਲ ਹੀ ਆਰਡਰ ਹੁੰਦਾ ਇਹਨਾਂ ਦਾ, ਨਾਲ ਦੀ ਨਾਲ ਕੰਪਨੀਆਂ ਨੇ ਤੇ ਭੇਜ ਦੇਣਾ।
ਅਸੀਂ ਦੱਸਦੇ ਹਾਂ ਬਈ ਸੰਦ ਅਸੀਂ ਐਂ ਕਰਦੇ ਆ ਨਾ, ਜਿਹੜੀ ਇੱਥੋਂ ਦਾ ਮਸ਼ਹੂਰ ਆ, ਸੰਗਰੇ ਦਾ ਮਸ਼ਹੂਰ ਸੰਗਰੇ ਲਈਦਾ, ਜਿਹੜਾ ਮੋਗੇ ਦਾ ਮਸ਼ਹੂਰ ਮੋਗੇ ਦਾ ਲਈਦਾ, ਜਿਹੜਾ ਅੰਮ੍ਰਿਤਸਰ ਦਾ ਮਸ਼ਹੂਰ ਅੰਮ੍ਰਿਤਸਰ ਲਈਦਾ। ਅਸੀਂ ਇਹ ਨਹੀਂ ਇੱਕੋ ਥਾਂ ਤੋਂ ਲਈਦੇ ਆ, ਹਰ ਥਾਂ ਤੋਂ ਜਾਈਦਾ ਲੈਣ।
ਵੀ ਕੰਪਨੀ ਮਸ਼ਹੂਰ ਦੀ ਲੈਣੀ ਆ।
ਜਿਵੇਂ ਸੀਜ਼ਨ ਆਲੂ ਦਾ ਰਸ਼ ਫੁੱਲ ਰਸ਼ ਆ, ਫਿਰ ਅਸੀਂ ਖੜੇ ਪੈਰ ਮਸ਼ੀਨਾਂ ਇੱਕ ਦੋ ਨਵੀਆਂ ਵੀ ਲਈਦੀ, ਉਸੇ ਟਾਈਮ ਲਈਦੀਆਂ ਰਾਤੋਂ ਰਾਤ ਹੀ।
ਵੀ ਫੋਨ ਕੰਪਨੀ ਨੂੰ ਗਿਆ ਤੇ ਨਾਲ ਦੀ ਨਾਲ ਲੋਡ ਕਰਕੇ ਉਹਨਾਂ ਨੇ ਭੇਜ ਦੇਣੇ ਆ, ਵੀ ਪੈਸੇ ਉਹਨਾਂ ਨੂੰ ਪਤਾ।
ਡਰੋਲੀ ਆ ਨਾ, ਮੇਰਾ ਇੰਨੇ ਸੈਟਿੰਗ ਆ, ਅੰਮ੍ਰਿਤਸਰ ਰੋਡ 'ਤੇ ਰਾਤੋਂ ਰਾਤ, ਰਾਤੋਂ ਰਾਤ ਮਸ਼ੀਨ ਚੱਕ ਲਈਦੀ ਰਾਤੋਂ ਰਾਤ ਮਸ਼ੀਨਾਂ, ਤੜਕੇ ਜ਼ਿਮੀਂਦਾਰ ਨੂੰ ਮਸ਼ੀਨ ਪਵਾ ਦੀ ਚੱਕ ਵੀ ਲਾ ਦੋ ਆਲੂ।
ਆਏਂ ਆ ਗੱਲ।
ਹਾਂ, ਵੀ ਰਾਤ ਨੂੰ ਫੋਨ ਜ਼ਿਮੀਂਦਾਰ ਦਾ ਆ ਗਿਆ ਤੇ ਤੜਕੇ ਨੂੰ ਮਸ਼ੀਨ ਉਹਨੂੰ ਭਾਵੇਂ ਨਵੀਂ ਦੇਣੀ ਪੈ ਜੇ, ਦੇ ਦੂਗਾ।
ਮੈਨੂੰ ਇੰਨਾ ਪਤਾ ਵੀ ਹੁਣ ਤੱਕ ਤਾਂ ਇਹਨੇ ਲੋਹਾ ਇਕੱਠਾ ਕੀਤਾ, ਬਚਾਇਆ ਬਚੂਇਆ ਤਾਂ ਇਹਨੇ ਕੁਛ ਹੈ ਨਹੀਂ। ਮਸ਼ੀਨਾਂ ਤੇ ਲਾਈ ਜਾਂਦਾ ਪੈਸੇ।
ਮਸ਼ੀਨਾਂ ਤੇ ਲਾਈ ਜਾਂਦਾ ਜੀ, ਵਧਾਈ ਜਾਂਦਾ ਕੰਮ।
ਹਾਂ, ਵਧਾਈ ਜਾਂਦਾ।
ਹਾਂ, ਕਿਉਂਕਿ 200 ਸੰਦ ਖੜਾ ਕਰਨਾ ਉਹ ਵੀ ਮਹਿੰਗਾ, 2.5-3 ਲੱਖ ਦਾ ਸੰਦ ਤੋਂ ਸਟਾਰਟਿੰਗ ਜਿਹੜਾ ਖਰੀਦ ਰਿਹਾ ਹੁਣ ਇਸ ਟਾਈਮ ਜਿਹੜਾ ਆ ਰਹੇ ਸੰਦ ਬਹੁਤ ਮਹਿੰਗੇ ਆ ਰਹੇ ਆ। ਨਾਲ ਦੀ ਨਾਲ ਸੰਦ ਚੱਕੀ ਆਉਂਦਾ, ਥਾਂ ਖਿਲਾਰਨ ਨੂੰ ਹੈ ਨਹੀਂ ਕਿਸੇ ਪਾਸੇ। ਸਾਡੇ ਪਿੰਡ ਦੇ ਵਿੱਚ ਨਾ ਬਾਹਰ NRI ਗਏ ਵੇ ਆ, ਉਹਨਾਂ ਦੀਆਂ ਕੋਠੀਆਂ ਦੇ ਵਿੱਚ ਅਖੀਰੀ ਸੰਦ ਲੱਗੇ ਵੇ ਆ। ਗੋਦਾਮ ਵੀ ਘਟ ਗਏ ਆ, ਚਾਰ ਗੋਦਾਮ ਆ। ਇੱਕ ਹੁਣ ਤੁਸੀਂ ਆਹ ਦਿਖਾਤਾ, ਤੁਹਾਨੂੰ ਅੱਗੇ ਵੀ ਦਿਖਾ ਦਿੰਨੇ ਆ ਵੀ ਸ਼ਾਰਟ ਪੈ ਗਈ ਆ ਖਿਲਾਰਨ ਵੱਲੋਂ ਲੋਹਾ ਜਿਹੜਾ ਇਹ ਲੈ ਕੇ ਆਉਂਦਾ ਮਸ਼ੀਨ ਨੂੰ। ਵੀ ਬਹੁਤ ਜ਼ਿਆਦਾ ਮਤਲਬ ਇਹ ਸੰਦ, ਕਿਉਂਕਿ ਡਿਮਾਂਡ ਵੱਧਦੀ ਜਾਂਦੀ, ਨਵੇਂ ਤੋਂ ਨਵਾਂ ਟੈਕਨੋਲੋਜੀ ਆਈ ਜਾਂਦੀ, ਉਹ ਹਿਸਾਬ ਨਾਲ ਫਿਰ ਸੰਦ ਇਹਨੂੰ ਖਰੀਦਣਾ ਪੈਂਦਾ।
ਸੰਦ ਖਰੀਦਣਾ ਪੈਂਦਾ।
ਸੰਦ ਖਰੀਦਣਾ।
ਜਮਾਂ ਸਹੀ ਹੈ ਬਾਈ। ਕਿਸੇ ਵੀ ਸੱਜਣ ਨੇ ਨਾ ਸੰਦ ਕਿਰਾਏ ਤੇ ਲੈਣਾ ਹੋਵੇ, ਕੋਈ ਵੀ ਸੰਦ ਕਿਰਾਏ ਤੇ ਲੈਣਾ ਕਿਸੇ ਵੀ ਸੀਜ਼ਨ 'ਚ, ਵੀਡੀਓ ਭਾਵੇਂ ਇਹ ਸੀਜ਼ਨ 'ਚ ਪਾ ਰਿਹਾ, ਪਰ ਇਹ ਪੱਕੇ ਤੌਰ ਤੇ ਨੰਬਰ ਨੋਟ ਕਰਕੇ ਰੱਖ ਲਓ। ਜੇ ਕਿਸੇ ਵੀ ਸੱਜਣ ਨੇ ਸੰਦ ਕਿਰਾਏ ਤੇ ਲੈਣਾ, ਕੋਈ ਵੀ ਸੰਦ ਕਿਰਾਏ ਤੇ ਲੈਣਾ, ਬਾਈ ਨੂੰ ਫੋਨ ਕਰਿਓ, ਤੁਹਾਡਾ ਮਸਲਾ ਹੱਲ ਕਰੂਗਾ।
ਜਿਹੜੇ ਮਰਜ਼ੀ ਜ਼ਿਲ੍ਹੇ 'ਚੋਂ।